ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣਾ ਅੱਜ ਗੱਬਰ ਤੇ ਇਹ ਮੋਗਲੀ ਘਮਾਸਾਨ ਯੁੱਧ ਹੋਇਆ ਕੱਲ ਜਿਹਦੇ ਵਿੱਚ ਜ਼ਖਮੀ ਤੇ ਨਹੀਂ ਹੋਇਆ ਵੇ ਦਿਖਾ ਜਰਾ। ਇਹ ਪਹਿਲਾਂ ਹੀ ਇਹਦੇ ਚੰਡ ਚ- ਚੱਡੀ ਜਾਂਦੇ ਇਹਨੂੰ ਭੋਰੀਆਂ, ਮੁੜ ਕੇ ਵਿੱਚ ਪੈ ਗਿਆ ਰੇਸ਼ਾ ਤੇ ਇਹ ਕੱਲ ਭਊ ਜਿਹੜਾ ਵਾ ਇਹ ਲੜ ਪਿਆ। ਇਹਨੇ ਦੱਸਿਆ ਦੁੱਸਿਆ ਨਹੀਂ ਜਾਂ ਵੇਖਿਆ ਨਹੀਂ ਹਨਾ?
ਹੂੰ
ਅਜੇ ਵੀ ਪੂਰਾ ਗੁੱਸਾ ਆਇਆ ਇਹਨੂੰ।
ਆਹੋ।
ਹਨਾ?
ਉਹਨੂੰ ਗੁੱਸੇ ਹੁੰਦਾ ਵੀ ਲਾਗੇ ਕਿਉਂ ਲਿਆਇਆ ਇਹਨੂੰ ਮੇਰੇ।
ਨੌਣਾ ਜਾ ਉਹ ਲੈ ਕੇ ਆ ਕੈਂਚੀ ਲੈ ਗਿਆ ਹੂੰ।
ਕੀ ਚਾਚੀ
ਹੂੰ।
ਜਾ ਭੱਜ ਕੇ ਜਾ।
ਆਪਣੇ ਮੁਰਗਾ ਪਾ
ਓਏ ਓਏ ਨਹੀਂ ਲੜਨਾ ਜੇ। ਕੈਂਚੀ ਲੈ ਕੇ ਆਓ ਭੱਜ ਕੇ ਜਾਓ।
ਚਾਚੀ ਆ ਆ ਤੂੰ ਇਹ ਦੋਨੋਂ ਆਪਸ ਵਿੱਚ ਲੜੇ ਆ ਥੋੜੀ ਤਰੀਕੇ ਨਾਲ ਬਾਕੀ ਅੰਦਰ
ਇਹਨੂੰ ਛੱਡ ਦੇ ਇਹਨੂੰ। ਜ਼ਰੂਰਤ ਕੈਂਚੀ ਲੈ ਕੇ ਆ। ਉਹ ਵੀ ਹੋਰੀ ਹੋਇਆ। ਇੱਕ ਮਿੰਟ ਬੰਦ ਕਰੀ ਇਹਦਾ।
ਓਏ
ਗਰੀਸ ਆਹ ਦਿਖਾ ਪੈਰ।
ਆ ਆਪਣਾ ਲੜਾਈ
ਥੋੜਾ ਜਿਹਾ ਦੂਰ ਰੱਖ ਲੈ ਭਾਊ। ਇਹ ਗਰੀਸ ਨਾਲ ਆਪਾਂ ਇਹਦਾ ਕਰਾਂਗੇ ਰੇਸ਼ਾ ਠੀਕ।
ਬੋਲੋ ਕੀ ਹਾਲ ਚਾਲ
ਓਏ ਹਾਲ ਚਾਲ ਤੇ ਵਧੀਆ ਵਾ, ਗੱਬਰ ਦੇ ਆਵੇ ਆਈ ਆਈ ਇਹਨੂੰ ਦਰਦ ਹੋਈ ਇਹਨੂੰ ਹੁਣ
ਤੀ ਬੜਾ ਗੱਲ ਸੁਣਾ ਗੱਲ ਸੁਣਾ ਪੱਕੀ ਆ
ਕਿਹੜੀ ਗੱਲ ਸੁਣਾਵਾਂ?
ਜੇ ਤੂੰ ਨੇ ਕਹਿਣੇ ਬੱਦੀ ਪੋਲੀਆ ਉਹਦੀ ਛੇਲਾ ਡਿੱਗੀ ਚੱਲ ਇਹਨਾਂ ਉਸ ਚੱਲ
ਓਏ ਕਲੀਅਰ ਬੋਲਿਆ ਕਰ ਨੌਨਦ ਸਿੰਘਾ।
ਮਗਰੇ ਤੂੰ ਕੰਨ ਸੁਣਾ
ਕਿਹੜੀ ਗੱਲ ਸੁਣਾਵਾਂ? ਆਪਾਂ ਇਹਦਾ ਪਹਿਲਾਂ ਪੈਰ ਸਹੀ ਕਰੀਏ। ਠੀਕ ਆ?
ਹਾਂ
ਆਹ ਦਿਖਾ ਟੇਪਾਂ ਜੀਆਂ। ਕਾਟਨ ਲਾਈਏ ਨੌਨਦ ਕਿ ਰਹਿਣ ਦੀਏ?
ਲਾ ਲਓ ਮੈਂ ਕਹਿੰਦਾ ਲਾ ਲਓ ਨਹੀਂ ਤੇ ਫਿਰ ਜ਼ਰੂਰੀ ਪਾਣੀ ਹੁੰਦੀ
ਹੈਂ? ਉਹਨੂੰ ਵਿਖਾ, ਉਹਨੇ ਮਾਰਿਆ ਹੀ ਇਹਨੂੰ।
ਆ ਨੇ ਮਾਰੇ ਆ ਕੋਈ ਆ ਪੁੱਤ ਸ਼ਿਕਾਰ ਹੈਗਾ ਆਪਣੇ ਕੋਲ ਆ ਮੋਗਲੀ ਆਪਣੇ ਗੱਬੜ
ਉਹਨੇ ਮਾਰਿਆ ਈ। ਪੇਪਰ ਦਾ ਸੁਣਾ ਕਿੱਦਾਂ ਹੋਇਆ ਅੱਜ?
ਵਧੀਆ ਆ ਦੇਖੋ ਜੀ ਆ ਗੱਬੜ ਆਪਣਾ
ਆਹ ਵਿਖਾ ਇਹਨੂੰ ਇੱਧਰੋਂ। ਪੱਟੀ ਕਰਾ ਰਿਹਾ ਈ।
ਆਪਾਂ ਪੱਟੀ ਕਰਾਉਣੇ ਆ ਹੁਣ ਤੋਂ
ਹੁਣ ਫੜਨਾ ਪੈਣਾ ਨੌਨਦ ਨੂੰ ਇੱਧਰ ਵੇਖ। ਫੜਨਾ ਪੈਣਾ ਇਹ ਥੋੜਾ ਜਿਹਾ ਥੋੜਾ ਦੂਰ ਰੱਖ ਕੈਮਰਾ। ਬਸ ਇਹ ਆ ਵੀ ਇਹ ਜਿਹੜਾ ਨਾ ਪੱਟੀ ਖਲਾ ਨਾ ਲਵੇ ਬਸ। ਹਨਾ?
ਹਾਂ।
ਤਾਂ ਅੰਦਰ ਉਹਨਾਂ ਪ- ਪੱਟੀ ਜਿਹੜੀ ਉਹ ਖੋਲੂਗਾ ਤੇ ਨਹੀਂ?
ਹਾਂਜੀ। ਕੌਣ?
ਪੱਟੀ।
ਨਹੀਂ ਖੋਲਦਾ।
ਤੇ ਖੁੱਲ ਗਿਆ ਫਿਰ।
ਨਹੀਂ ਖੋਲਦਾ ਪੁੱਤ।
ਫਿਰ ਟੇਪ ਲਾ ਦਿਓ ਨਾਲ ਮਾਰਾ ਦਿਓ।
ਵੇਖ ਪੱਟੀ ਸਹੀ ਹੋਣ ਡਈ ਹੈ
ਹਾਂ ਸਹੀ ਹੁੰਦੀ ਆ।
ਹਨਾ?
ਹਾਂ।
ਮੈਂ ਢਿੱਲੀ ਜਿਹੀ ਕੀਤੀ, ਮੈਂ ਬਹੁਤੀ ਵੀ ਨਹੀਂ ਕੱਸਣੀ। ਇਹ ਹੁਣ ਖੋਲਣੀ ਹੈ 2-4 ਦਿਨਾਂ ਤੱਕ। ਸਮਝ ਲੱਗੀ ਜੀ?
ਹਾਂ ਹਾਂ। ਆਪਣਾ ਮੋਗਲੀ ਦੇ ਅੱਛਾ ਕਾਰਡ ਪੂਰਾ ਆ ਅੱਜ।
ਜੇ ਲੜਦੇ ਨਾ ਨਾ ਉਹਨਾਂ ਤੇ ਗੱਲ, ਫਿਰ ਨਹੀਂ ਰੇਸ਼ਾ ਪੈਣਾ।
ਹਾਂ ਹਾਂ। ਨਾ ਨਾ ਇਹ ਰਸ਼ਾ ਨਹੀਂ ਪਰ ਪੈਣਾ।
ਵਿਖਾ ਹੁਣ ਵੇਖ ਅੱਗੋਂ ਦੀ ਸ਼ਕਲ ਵੇਖ ਤੂੰ।
ਆ ਕੋਈ ਕਰਦਾ ਪਲੇ ਕਰਦਾ ਨਾ।
ਹੈਂ? ਨਹੀਂ ਨਹੀਂ। ਰੁਕ ਜਾ ਜਾ ਵੀ। ਇਧਰੋਂ ਵੇਖ ਪੈਰ ਜਰਾ ਠੀਕ ਹੈ।
ਆ ਤਾਂ ਵੀ ਖੜਾ। ਆ ਬੜਾ ਬੋਡੀ ਹੀ ਨਾ।
ਇਹ ਰਹਿਣ ਦੇ ਤੂੰ, ਚੱਲ। ਠੀਕ ਆ, ਵਿਖਾ ਇਹਨੂੰ ਜਰਾ। ਵਿਖਾ ਹੁਣ।
ਆ ਪੈਂਦਾ ਜਾ ਰਿਹਾ ਮੁਸ਼ਕਲ।
ਹੂੰ?
ਆ ਮੁਸ਼ਕਲ ਪੈਂਦਾ ਜਾ ਰਿਹਾ।
ਠੀਕ ਹੈ ਠੀਕ ਹੈ। ਪੱਟੀ ਆਪਾਂ ਡਨ ਕਰ ਦਿੱਤੀ ਆ। ਓਏ ਆ ਵੇਖ ਇੱਥੇ ਵੀ ਮਾਰੇ ਪੰਜੇ ਦੇ, ਅਜੇ ਵੀ ਲੜਨ ਨੂੰ ਤਿਆਰ ਹੀ ਆ।
ਇਹ ਲੜਾਈ ਹੈ। ਜੇ ਬੜਾ ਛੱਡ ਦਿਓ ਇੱਧਰ।
ਨਹੀਂ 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 ਤੂੰ ਰਹਿਣ ਦੇ। ਥੋੜਾ ਪਿੱਛੇ ਰੱਖਦਾ ਨਾ, ਫੇਰ ਲੜ ਪੈਣਾ ਹੀ ਨਣਦ।
ਓਏ ਕੋਈ ਗੱਲ ਨਹੀਂ।
ਉਹ ਛੱਡ ਨਹੀਂ ਆਵੇ ਪੁੱਤ, ਇਹਦੇ ਆ ਵੀ ਜ਼ਖਮ ਹੈਗਾ ਆਵੇ ਇੱਥੇ, ਆਵੇ ਆਵੇ।
ਇੱਥੇ ਪੱਟੀ ਲਾ ਦੇ।
ਜ਼ਖਮੀ ਹੋਇਆ ਈ ਤੇ ਫੇਰ ਇਹਨੂੰ ਲੜਨ ਦੀ ਪੂਰੀ ਤਾਂਘ ਪਈ ਆ। ਲਿਆ ਹਾਂ ਮਾੜਾ ਜਿਹਾ ਨੇੜੇ, ਲਿਆ।
ਆ ਥੱਲੇ ਹੀ ਛੱਡ ਬਲਾ।
ਨਾ ਲੜਾਉਣੇ ਥੋੜੀ ਆ। ਪੁੱਤ ਉਹ ਠੀਕ ਨਹੀਂ ਹੈਗਾ। ਮੈਨੂੰ ਪੱਟੀ ਕਰ ਲੈਣ ਦੇ ਪ੍ਰੋਪਰ ਕੰਪਲੀਟ ਪਹਿਲੋਂ।
ਓਏ ਕਿੱਦਾਂ ਕੁ-
ਆ ਜਾ ਜੁਰਤ।
ਐ,
ਜੁਰਤ।
ਅੱਧਾ ਲੈ ਸ਼ੇਰ।
ਹੁਣ ਨਾ ਲੜਿਓ ਭਰਾਵੋ। ਗੱਬਰ ਤੂੰ ਸਿਆਣਾ ਬਣਾ ਵੇ। ਸੱਟ ਤੇਰੇ ਇਹਨੇ ਨਹੀਂ ਲਾਈ, ਅਸਲ 'ਚ ਤੇਰੇ ਨਾ ਪਹਿਲਾਂ ਹੀ ਭੋਰੀ ਸੀ ਤੇ ਉਹੀ ਭਰ ਗਈ, ਅਸੀਂ ਧਿਆਨ ਹੀ ਨਹੀਂ ਦਿੱਤਾ ਗੱਬਰਾ ਤੇਰੇ ਵੱਲ। ਵੇਖਿਆ ਨਹੀਂ ਵੀ ਹਾਂ ਕਿੱਥੇ ਗਈ ਏ।
ਇਹ ਸਾਡਾ ਮੁਰਗਾ ਆ ਜੀ, ਵਿੱਚੇ ਹੀ ਮੁਰਗੇ ਮਾਰ ਦਿੰਦਾ ਜੀ। ਹੁਣ ਪੱਟੀ ਹੋ ਗਈ ਆ ਭਾਊ, ਤੇ ਸੁੱਕੇ ਥਾਂ ਤੈਨੂੰ ਮੈਂ ਬਿਠਾ ਦੇਣਾ ਹੀ ਵੇਖ ਵੇਖ ਵੇਖ। ਫੜ ਲਾ ਗੱਬਰ, ਮੈਂ ਤੇ ਕਹਿੰਦਾ ਇਹਨੂੰ ਫੜ ਲਾ, ਲਿਆ ਦਵਾਈ ਪਿਆਈਏ। ਥੋੜਾ ਜਿਹਾ ਪਾਣੀ ਪਾਈਏ ਕਿ ਰਹਿਣ ਦੀ, ਲੈ ਫੜ ਫੜ। ਇੱਥੇ ਰੱਖੀ, ਇੱਧਰ ਆ ਜਾ। ਇੱਧਰ ਆ ਜਾ ਨਣਦ।
ਨਹੀਂ ਦੋਨਾਂ ਦਾ ਫੋਟੋ ਉਹ ਮੈਂ ਆਪਣਾ ਅੰਦਰ ਥੋੜੀ ਉਹਨਾਂ ਫਿਰ ਤਾਂ ਮੰਨਣਾ ਬਲੋਕ ਤਾਂ
ਪੁੱਤ ਇੱਧਰ ਆ ਜਾ ਨਾ। ਇਹਨਾਂ ਨੇ ਇੱਕ ਇੱਕ ਐਮਐਲ ਦੱਸੀ ਹੈ, ਇਕੱਠੀਆਂ ਪਿਆਦਾ
ਖਟੀਆ ਬਣਾ ਲਓ ਓਏ ਹੋਏ ਹੋਏ।
ਧਿਆਨ ਕਿੱਥੇ ਤੇਰਾ ਭਾਊ।
ਆ ਪਾ ਗੱਬੜ ਹੈ ਆਪਣਾ ਆ ਮੋਗਲੀ। ਐਡਾ ਵੇਖੋ ਚੁੰਝ ਆ ਨੱਚਦਾ ਵੀ ਮਰ ਜੇ ਆ ਸੱਚ।
ਆਪੇ ਪੀ ਗਿਆ ਇੱਧਰ। ਉਹ ਇੱਧਰ ਵਿਖਾ ਤੂੰ ਮੋਗਲੀ ਆ ਲੈ। ਦਵਾਈ ਆਪੇ ਹੀ ਪੀ ਗਈ।
ਇਹ ਆਪਣਾ ਸ਼ੌਂਕ ਆਇਆ ਬੜ ਗਿਆ।
ਆ ਵੇ। ਮੈਂ ਤੇ ਕਿਹਾ ਇਹ ਪਿਆਉਣੀ ਪਊਗੀ, ਆਪੇ ਪੀ ਲਈ ਉਹਨੇ ਭਾਊ ਨੇ।
ਕਰਦਾ ਹੁੰਦਾ ਨਾ।
ਉਹ ਯਾਰ ਚੱਲਣ ਦੇ ਤੈਨੂੰ ਕੀ ਹੋਇਆ ਦੱਸ।
ਉਹ ਕਰਦਾ ਵਾ ਬਾਕੀ ਬਾਜੂ ਬਣਾ ਲਾਂਗੇ।
ਆ ਦਵਾਈ ਪਿਆ ਲੈਂਦਾ ਪਹਿਲੋਂ। ਦਵਾਈ ਪਿਆ ਲੈਂਦੇ ਪਹਿਲੋਂ।
ਆਹ ਇੱਕ ਪੈਨ ਜਾਣ ਨਹੀਂ।
ਉਹ ਬੈਠਾ ਨਹੀਂ, ਮੈਂ ਬਿਠਾਇਆ ਵਾ।
ਅੱਛਾ। ਆ ਆ ਪੁੱਤ ਤਕਰਾ ਸੂਝ ਦੇ।
ਪੀ ਲਈ?
नहीं हाँ पीली पीली तो then next vlog में देखते हैं
ਪੀ ਲਈ? ਉਹ ਭਰਾਵਾ 2 ਮਿੰਟ ਵੇਖ ਤੇ ਲੈਣ ਦੇ। ਨੈਕਸਟ ਵਲੋਗ ਦਾ ਲੱਗਦਾ।
ਐ ਪੰਡ ਕਰ ਦੇਣਾ
ਇਹਨੂੰ ਥੋੜਾ ਪਿੱਛੇ ਕਰਨੀ ਯਾਰ।
ਇੱਧਰ ਫੜਾ ਮੈਨੂੰ।
ਫੜ ਲੈ ਫੋਨ ਇਹਦੇ ਕੋਲੋਂ।
ਆ ਸਹੀ ਤਾਂ ਫੜੀ ਗਿਆ ਉਧਰ ਉਧਰ ਜੁੜਨਾ ਹਲਾਈ ਪਾਗਲ ਸਾਲਾ ਤੂੰ ਇੰਦਰ ਤੇ ਬੁੱਢੇ ਵਾਂਗੂ ਕਰਦਾ
ਤੂੰ ਨਾ ਲੜ ਪਏ ਉਹਦੇ ਨਾਲ ਉਨੀ ਦੇਰ ਤੱਕ।
ਆ ਤੇ ਰੱਖ ਇਹਨੂੰ।
ਇਹ ਨਾ ਸਾਲਾ ਦੋਨਾਂ ਨਾਲ ਲੜ ਪਏ।
ਉਹਦੀ ਤੇ ਮੇਰੇ ਹਿਸਾਬ ਨਾਲ ਚੁੰਝ ਹੀ ਵੱਖਰੀ ਕੀਤੀ ਇਹਨੇ ਤੇ।
ਨਹੀਂ ਨਹੀਂ, ਮਾਸ ਤੇ ਲੱਗੀ ਉਹਦੇ।
ਉਹਨੂੰ ਗੁੱਸਾ ਵੀ ਅਸਲ 'ਚ ਇਸੇ ਗੱਲ ਦਾ।
ਮਾਸ ਤੇ ਲੱਗੀ ਉਹਦੇ, ਉਹਦੀ ਚੁੰਝ ਲੱਥੀ ਨਹੀਂ ਹੈ।
ਹੁਣ ਉਹਨੂੰ ਇਹ ਪਤਾ ਨਹੀਂ ਇਹਨੂੰ ਕੀ ਖਵਾਈ ਜਾਂਦੇ ਜਿਹੜਾ ਮੈਨੂੰ ਨਹੀਂ ਦੇਣ ਦੇ।
ਪਰ ਇਹ ਵੀ ਜਿਹੜਾ ਆਹ ਹੈਗਾ ਨਾ, ਇਹ ਮੁਰਗੇ ਨੂੰ ਪਾੜੂ ਮੁਰਗਾ ਹੈ।
ਹੂੰ ਨਾਲੇ ਗੱਬਰ ਨੂੰ ਜਿਹੜੀਆਂ ਸੱਟਾਂ ਲੱਗੀਆਂ ਨਾ ਉਹ ਬਿੱਲੀ ਲਾ ਕੇ ਗਈ ਉਦਣ ਦੀ। ਮੋਗਲੀ ਨੂੰ ਤੇ ਇਹਨੇ ਕੁੱਟਿਆ ਹੀ ਆ ਮੋਗਲੀ ਕੋ ਕੁੱਟ ਨਹੀਂ ਇਹਨੂੰ ਪਈ।
ਇਹਨੇ ਇਹਨੂੰ ਕੁੱਟਣ ਵਾਲੇ ਨਹੀਂ ਹੈਗੇ ਮੁਰਗੇ। ਓਏ ਓਏ ਓਏ, ਦਵਾਈ ਦਵਾਈ ਪੀ ਲਾ ਤੇਰੇ ਭਲੇ ਲਈ ਆ।
ਪੀਤੀ ਹੋ ਗਈ?
ਪੀ ਗਿਆ ਸਾਰੀ।
ਅੱਧੀ ਤੇ ਮੇਰੇ ਮੂੰਹ ਚ ਪਾਤੀ ਮੈਂ। ਹੱਥ ਧਵਾਓ। ਜਾਓ ਸੈਨੀਟਾਈਜ਼ਰ ਲੈ ਕੇ ਉਹਨਾਂ ਤੇ ਪਾਣੀ ਲੈ ਕੇ ਸੈਨੀਟਾਈਜ਼ਰ।
ਜਾਂ ਉਹਨਾਂ ਨੇ ਕੋਲ ਬਾਹਰ ਟੇਬਲ ਤੇ ਰੱਖਿਆ ਸੈਨੀਟਾਈਜ਼ਰ।
ਯਾਰ ਕੀ ਹੁੰਦਾ ਤੂੰ ਨਾ ਆਪਸ ਲੜ ਪਏ
ਠੀਕ ਆ? ਇਹਨੂੰ ਹੁਣ ਸੁੱਕੇ ਥਾਂ ਤੇ ਰੱਖਣਾ ਕਿੱਥੇ ਰੱਖੀਏ?
ਤੁਹਾਡਾ ਅੰਦਰ ਸੁੱਕਾ ਨਹੀਂ ਨਾ ਹੁੰਦਾ।
ਅਰੇ ਮੈਂ ਕਹਿੰਦਾ ਦੋ ਮਿੰਟ ਇੱਥੇ ਰਹਿ ਜਾ ਦੋ ਮਿੰਟ ਇੱਥੇ ਰਹਿ ਜਾ ਮੈਂ ਕਹਿੰਦਾ ਇਹ ਕਿੰਨਾ ਸੁੱਟਣ ਆ ਜਾਊਗਾ ਏਦਾਂ।
ਹੂੰ? ਚੱਲ ਕਰਦੇ ਫਿਨਿਸ਼। ਜਾਓ ਪਾਣੀ ਲਿਆ ਤੇ ਸੈਨੀਟਾਈਜ਼ਰ ਲਿਆ।